ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਤੁਹਾਨੂੰ ਉਪਬੋਲੀ ਜਾਂ ਉਪਭਾਸ਼ਾ ਬਾਰੇ ਦੱਸਣ ਜਾ ਰਹੇ ਹਾਂ। ਉਪਬੋਲੀ ਬੋਲਚਾਲ ਦੀ ਬੋਲੀ ਦਾ ਹੀ ਇੱਕ ਰੂਪ ਹੁੰਦੀ ਹੈ। ਕਹਿੰਦੇ ਹਨ ਕਿ ਬੋਲੀ ਹਰ ਬਾਰਾਂ ਕੋਹ, ਲਗਭਗ ਸਤਾਰਾਂ ਕਿਲੋਮੀਟਰ ਤੇ ਬਦਲ ਜਾਂਦੀ ਹੈ। ਅਰਥਾਤ ਲਗਭਗ ਬਾਰਾਂ ਕੋਹ ਦੀ ਦੂਰੀ ਤੇ ਜਾ ਕੇ ਲੋਕਾਂ ਦੀ ਬੋਲੀ ਵਿੱਚ ਫਰਕ ਆ ਜਾਂਦਾ ਹੈ। ਇਸ ਤਰ੍ਹਾਂ ਵੱਖ-ਵੱਖ ਇਲਾਕਿਆਂ ਵਿੱਚ ਕੁਝ ਵੱਖ ਕਿਸਮ ਦੇ ਸ਼ਬਦ ਪ੍ਰਚਲਿਤ ਹੋ ਜਾਂਦੇ ਹਨ। ਇਹ ਸ਼ਬਦ ਉਸ ਇਲਾਕੇ ਦੀ ਬੋਲੀ ਦਾ ਹਿੱਸਾ ਬਣ ਜਾਂਦੇ ਹਨ। ਸ਼ਬਦਾਂ ਦੇ ਇਸ ਬਦਲੇ ਹੋਏ ਰੂਪ ਨੂੰ ਉਪਬੋਲੀ ਆਖਦੇ ਹਨ। ਪੰਜਾਬੀ ਭਾਸ਼ਾ ਦੇ ਵੀ ਵੱਖ-ਵੱਖ ਇਲਾਕਿਆਂ ਵਿੱਚ ਵੱਖ-ਵੱਖ ਸ਼ਬਦ ਸੁਣਨ ਨੂੰ ਮਿਲਦੇ ਹਨ। ਇਸ ਕਰਕੇ ਪੰਜਾਬੀ ਭਾਸ਼ਾ ਦੀਆਂ ਹੇਠ ਲਿਖੀਆਂ ਉਪਬੋਲੀਆਂ ਹਨ, ਜਿਵੇਂ ਕਿ ਨੰਬਰ ਇੱਕ ਦੁਆਬੀ, ਨੰਬਰ ਦੋ ਮਾਝੀ, ਨੰਬਰ ਤਿੰਨ ਮਲਵਈ, ਨੰਬਰ ਚਾਰ ਪੁਆਧੀ, ਨੰਬਰ ਪੰਜ ਮੁਲਤਾਨੀ, ਨੰਬਰ ਛੇ ਪੋਠੋਹਾਰੀ। ਇਹਨਾਂ ਉਪਬੋਲੀਆਂ ਵਿੱਚੋਂ ਮੁਲਤਾਨੀ ਅਤੇ ਪੋਠੋਹਾਰੀ ਉਪਬੋਲੀਆਂ ਪਾਕਿਸਤਾਨ ਵਿੱਚ ਬੋਲੀਆਂ ਜਾਂਦੀਆਂ ਹਨ। ਦੁਆਬੀ। ਦੁਆਬੀ ਉਪਬੋਲੀ ਸਤਲੁਜ ਅਤੇ ਬਿਆਸ ਦਰਿਆਵਾਂ ਦੇ ਵਿਚਕਾਰਲੇ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ। ਇਹ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ। ਇਹ ਇਲਾਕਾ ਦੁਆਬੇ ਦਾ ਇਲਾਕਾ ਅਖਵਾਉਂਦਾ ਹੈ। ਇੱਥੋਂ ਦੇ ਲੋਕ ਵਾਵੇ ਨੂੰ ਬੱਬਾ ਬੋਲਦੇ ਹਨ, ਜਿਵੇਂ ਵਹੁਟੀ ਨੂੰ ਬਹੁਟੀ, ਵਾਜਾ ਨੂੰ ਬਾਜਾ, ਵੱਟਾ ਨੂੰ ਬੱਟਾ ਆਖਦੇ ਹਨ। ਮਾਝੀ। ਮਾਝੀ ਉਪਬੋਲੀ ਬਿਆਸ ਅਤੇ ਰਾਵੀ ਦਰਿਆਵਾਂ ਦੇ ਵਿਚਕਾਰਲੇ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ। ਇਹ ਜ਼ਿਲ੍ਹਾ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ ਅਤੇ ਤਰਨਤਾਰਨ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ। ਇੱਥੋਂ ਦੇ ਲੋਕ ਰਿੱਝਾ ਨੂੰ ਗਿੱਧ ਰਿੱਧਾ, ਗੁੱਝਾ ਨੂੰ ਗੁੱਧਾ, ਦੇਖਿਆ ਨੂੰ ਡਿੱਠਾ, ਹਾਂ ਨੂੰ ਆਹੋ ਅਤੇ ਸ਼ਬਦਾਂ ਵਿੱਚ ਬਦਲ ਕੇ ਬੋਲਦੇ ਹਨ। ਮਲਵਈ। ਮਲਵਈ ਉਪਬੋਲੀ ਸਤਲੁਜ ਦਰਿਆਵਾਂ ਦੇ ਪਾਰਲੇ ਇਲਾਕੇ ਵਿੱਚ ਬੋਲੀ ਜਾਂਦੀ ਹੈ। ਇਹ ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਮਾਨਸਾ, ਬਰਨਾਲਾ, Ludhiana, ਮੁਕਤਸਰ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ। ਇੱਥੋਂ ਦੇ ਲੋਕ ਐਵੇਂ ਨੂੰ ਐਵੇਂ, ਜਾਵਾਂ ਨੂੰ ਜਾਵਾਂ, ਭਾਈ ਨੂੰ ਬਾਈ ਆਦਿ ਸ਼ਬਦਾਂ ਦਾ ਉਚਾਰਨ ਕਰਕੇ ਬੋਲਦੇ ਹਨ। ਪੁਆਧੀ। ਪੁਆਧੀ ਉਪਬੋਲੀ ਜ਼ਿਲ੍ਹਾ ਰੋਪੜ, ਮੋਹਾਲੀ, ਪਟਿਆਲਾ, ਸੰਗਰੂਰ, ਜ਼ਿਲ੍ਹਾ ਅੰਬਾਲਾ ਦੇ ਕੁਝ ਹਿੱਸਿਆਂ ਵਿੱਚ ਬੋਲੀ ਜਾਂਦੀ ਹੈ। ਇਹ ਹਾਹੇ ਸ਼ਬਦ ਦਾ ਵਿਸ਼ੇਸ਼ ਰੂਪ ਵਿੱਚ ਉਚਾਰਨ ਕਰਦੇ ਹਨ, ਜਿਵੇਂ ਹਸਾਨੂੰ ਹਮੇ, ਸੀ ਦੀ ਥਾਂ ਤੇ ਤੀ, ਜਿਵੇਂ ਗਿਆ ਤੀ, ਗਈ ਤੀ, ਦਾ, ਦੇ, ਦੀ ਦੀ ਥਾਂ ਤੇ ਕਾ, ਕੀ ਆਦਿ ਸ਼ਬਦ ਬੋਲਦੇ ਹਨ। ਤਾਂ ਦੋਸਤੋ, ਇਹ ਸੀਗੀ ਸਾਡੀ ਛੋਟੀ ਜਿਹੀ ਜਾਣਕਾਰੀ ਜੋ ਕਿ ਪੰਜਾਬੀ ਭਾਸ਼ਾ ਦੀ ਹੈ। ਉਮੀਦ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਅਗਰ ਵੀਡੀਓ ਪਸੰਦ ਆਏ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਆਪਣੀ ਮਾਂ ਬੋਲੀ ਦਾ ਸਤਿਕਾਰ ਕਰੋ। ਅਸੀਂ ਇਦਾਂ ਦੀ ਹੋਰ ਕਿਸੇ ਵਧੀਆ ਜਿਹੀ ਵੀਡੀਓ ਨਾਲ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।